ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰ 'ਚ ਜੁੜ ਬੈਠੇ ਗੁਰੂ ਰੂਪ ਖਾਲਸਾ ਸਾਧ ਸੰਗਤ, ਫਤਿਹ ਅਰਜ਼ ਕਰਦਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਚਰਨਾਂ 'ਚ ਅੱਜ ਕਿਉਂ ਹਾਂ, ਇਹਦੇ ਬਾਰੇ ਸਰਪੰਚ ਸਰਦਾਰ ਅਵਤਾਰ ਸਿੰਘ ਨੇ ਬਹੁਤ ਚੰਗੀ ਤਰ੍ਹਾਂ ਸਾਰਾ ਇਤਿਹਾਸ ਦੱਸਿਆ ਹੈ। ਉਹਦੇ ਬਾਰੇ ਮੇਰਾ ਨਹੀਂ ਖਿਆਲ ਕਿ ਤੁਹਾਡੇ ਵਿੱਚੋਂ ਕੋਈ ਵੀ ਅਜਿਹਾ ਇਨਸਾਨ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਜੋਕੀ ਦੁਰਦਸ਼ਾ ਬਾਰੇ ਨਹੀਂ ਪਤਾ ਹੋਣਾ ਕਿ ਜਿਸ ਵੀ ਚੋਣ ਦੇ ਵਿੱਚ ਉਹ ਖੜਦੇ ਨੇ, ਜ਼ਮਾਨਤ ਜ਼ਬਤ ਹੋ ਜਾਂਦੀ ਆ। ਔਰ ਗਨੀਮਤ ਹੈ ਕਿ ਉਹ ਪਾਰਟੀ ਜਿਹਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਤੇ ਜਿੱਤੀ, ਜਿਹਨੇ ਦੇਸ਼ ਨੂੰ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਮੋਰਚੇ ਲਾ ਕੇ ਕੱਢਿਆ, ਉਹਦੀ ਹਾਲਤ ਇਹ ਹੋ ਚੁੱਕੀ ਹੈ ਕਿ ਉਹ ਜਿਸ ਵੀ ਕਚਹਿਰੀ 'ਚ ਜਾਂਦੇ ਨੇ, ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਔਰ ਸਤਿਕਾਰਯੋਗ ਖਾਲਸਾ ਜੀ, ਹਾਲਤ ਇੱਥੇ ਤੱਕ ਪਹੁੰਚ ਗਈ ਕਿ ਤੁਸੀਂ ਜੇਬ 'ਚ ਲੱਖਾਂ ਦੀਆਂ ਗੁੱਥੀਆਂ ਪਾਓ ਤੇ ਚੰਡੀਗੜ੍ਹ ਦੇ ਬੰਦਿਆਂ ਦੇ ਚਰਨਾਂ 'ਚ ਰੱਖ ਆਓ, ਤਾਂ ਮੁੜਦੇ ਹੋਏ ਤੁਸੀਂ ਮੀਤ ਪ੍ਰਧਾਨ ਹੁੰਦੇ ਹੋ, ਜਨਰਲ ਸੈਕਟਰੀ ਹੁੰਦੇ ਹੋ। ਤੁਹਾਡੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹ ਕਿਸੇ ਮਾਇਨੇ ਨਹੀਂ ਰੱਖਦੀਆਂ। ਸੋ ਇਸ ਕਰਕੇ ਸਾਨੂੰ ਇੱਥੇ ਆਪ ਦੇ ਚਰਨਾਂ 'ਚ ਹਾਜ਼ਰ ਹੋਣਾ ਪਿਆ। ਸੋ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਧਰਮ ਗ੍ਰੰਥਾਂ 'ਚ ਲਿਖਿਆ ਕਿ ਜਨਮ ਲੈਣ ਤੋਂ ਮਰਨ ਤੱਕ, ਸਿਵਿਆਂ 'ਚ ਜਾਣ ਤੱਕ ਬੰਦਾ ਤਿੰਨ ਤਰ੍ਹਾਂ ਦੀਆਂ ਧਰਤੀਆਂ ਤੇ ਵਿਚਰਦਾ। ਪਹਿਲੀ ਜਨਮ ਭੂਮੀ, ਜਿੱਥੇ ਜਨਮ ਭੂਮੀ ਹੁੰਦੀ ਆ ਉਹਨੂੰ ਕੋਈ ਸੋਝੀ ਤਾਂ ਨਹੀਂ ਹੁੰਦੀ, ਪਰ ਉੱਥੇ ਰੁੜਨਾ ਸਿੱਖਦਾ, ਬੋਲਣਾ ਸਿੱਖਦਾ। ਆਹ ਦੂਸਰੀ ਹੁੰਦੀ ਆ ਪਲਣ ਭੂਮੀ। ਪਲਣ ਭੂਮੀ ਜਿੱਥੇ ਉਹ ਤੁਰਨਾ ਸਿੱਖਦਾ, ਥੋੜ੍ਹੀ ਪੜ੍ਹਾਈ ਕਰਦਾ। ਔਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਅਹਿਮ ਭੂਮੀ ਮੰਨੀ ਜਾਂਦੀ ਆ, ਉਹ ਹੈ ਕਿਸੇ ਬੰਦੇ ਦੀ ਕਰਮ ਭੂਮੀ। ਸੋ ਕਰਮ ਭੂਮੀ ਆ ਜਿੱਥੇ ਬੰਦਾ ਹਰ ਕੀਤੇ ਕਰਮ ਦਾ ਆਪ ਜ਼ਿੰਮੇਵਾਰ ਹੁੰਦਾ, ਕਿਉਂਕਿ ਉਹ ਬਾਲ ਤੇ ਜਵਾਨੀ ਅਵਸਥਾ ਨੂੰ ਪਾਰ ਕਰ ਚੁੱਕਿਆ ਹੁੰਦਾ ਤੇ ਉਹ ਆਪਣੇ ਕੀਤੇ ਹਰ ਕੰਮ ਦਾ ਆਪ ਜ਼ਿੰਮੇਵਾਰ ਹੁੰਦਾ। ਸੋ ਮੇਰੇ ਯਾਦ ਆਉਂਦੇ ਨੇ ਉਹ ਦਿਨ ਜਦੋਂ ਮੈਂ ਕਢਾਣੀ ਖੁਰਦ ਦੇ ਵਿੱਚ ਪੈਰ ਧਰਿਆ ਤਾਂ ਇੱਥੇ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਇਹ ਮੇਰੀ ਕਰਮ ਭੂਮੀ ਬਣ ਗਈ। ਇੱਥੋਂ ਮੈਂ ਹਰ ਚੀਜ਼ ਪ੍ਰਾਪਤ ਕੀਤੀ ਆ। ਮੇਰੇ ਯਾਦ ਆ ਕਿ ਉਹ ਬਾਬਾ ਠਾਕਰਾ ਸੀ, ਉਹਦੇ ਘਰ ਤੋਂ ਜਦੋਂ ਅਸੀਂ ਉਰੇ ਆਉਂਦੇ ਸੀ ਤਾਂ ਸਾਰੇ ਬਜ਼ੁਰਗ, ਸਾਰੇ ਨੌਜਵਾਨ।